ਸਤਿ ਸ਼੍ਰੀ ਅਕਾਲ ਜੀ, America News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਵਾਈਟ ਹਾਊਸ ਦੇ ਵਿੱਚ ਬਾਈਡਨ ਤੇ ਟਰੰਪ ਨੇ ਕੀਤੀ ਮੁਲਾਕਾਤ। ਬਾਈਡਨ ਨੇ ਟਰੰਪ ਨੂੰ ਕਿਹਾ welcome back. Republican party ਨੇ ਅਮਰੀਕੀ ਪ੍ਰਤੀਨਿਧੀ ਸਭਾ 'ਚ ਜਿੱਤੀਆਂ 218 ਸੀਟਾਂ, ਐਰੀਜ਼ੋਨਾ ਤੇ ਕੈਲੀਫੋਰਨੀਆ ਦੇ ਨਤੀਜੇ ਆਏ ਸਾਹਮਣੇ। ਯੂਐਸ ਨੇ ਦਸੰਬਰ 2024 ਵੀਜ਼ਾ ਬੁਲੇਟਿਨ ਕੀਤਾ ਜਾਰੀ, EB2 ਤੇ 3 'ਚ ਭਾਰਤੀਆਂ ਲਈ ਮਾਮੂਲੀ ਬੜ੍ਹਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਬੀਤੇ ਦਿਨ ਵਾਈਟ ਹਾਊਸ ਦੇ ਵਿੱਚ ਰਾਸ਼ਟਰਪਤੀ ਜੋ ਬਾਈਡਨ ਦੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਇੱਕ ਅਹਿਮ ਮੁਲਾਕਾਤ ਹੋਈ ਹੈ। ਸਾਬਕਾ ਰਾਸ਼ਟਰਪਤੀ ਦੀ ਨਵੇਂ ਰਾਸ਼ਟਰਪਤੀ ਦੇ ਨਾਲ ਇਸ ਮੁਲਾਕਾਤ ਦੇ ਦੌਰਾਨ ਵਾਈਟ ਹਾਊਸ ਦੇ ਵਿੱਚ ਪੱਤਰਕਾਰ ਵੀ ਮੌਜੂਦ ਸਨ ਤੇ ਉਹਨਾਂ ਨੇ ਦੋਵਾਂ ਦੀਆਂ ਹੈਂਡਸ਼ੇਕ ਕਰਦੀਆਂ ਤਸਵੀਰਾਂ ਵੀ ਕੈਮਰੇ ਦੇ ਵਿੱਚ ਕੈਦ ਕੀਤੀਆਂ। ਇਸ ਦੌਰਾਨ ਜੋ ਬਾਈਡਨ ਨੇ ਜਿੱਥੇ ਡੋਨਾਲਡ ਟਰੰਪ ਨੂੰ ਮੁਬਾਰਕਬਾਦ ਦਿੱਤੀ, ਉੱਥੇ ਹੀ ਉਹਨਾਂ ਨੇ welcome back ਵੀ ਕਿਹਾ। ਰਾਸ਼ਟਰਪਤੀ ਬਾਈਡਨ ਨੇ ਪਰਿਵਰਤਨ ਪ੍ਰਕਿਰਿਆ ਦੇ ਹਿੱਸੇ ਵਜੋਂ ਚੁਣੇ ਹੋਏ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਬੀਤੇ ਦਿਨ ਵਾਈਟ ਹਾਊਸ ਦੇ ਵਿੱਚ welcome back ਕੀਤਾ। ਲਗਭਗ 2 ਘੰਟੇ ਦੀ ਮੀਟਿੰਗ ਹੋਈ। ਇਹ ਇੱਕ ਅਜਿਹੀ ਰਸਮ ਹੈ ਜਿਸ ਨੂੰ ਟਰੰਪ ਨੇ 2020 ਦੇ ਵਿੱਚ ਮਿਸਟਰ ਬਾਈਡਨ ਤੱਕ ਅੱਗੇ ਨਹੀਂ ਸੀ ਵਧਾਇਆ। ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੀਨ ਜੀਨ ਪੀਅਰ ਨੇ ਮੀਟਿੰਗ ਨੂੰ ਮਹੱਤਵਪੂਰਨ ਕਿਹਾ ਤੇ ਕਿਹਾ ਕਿ ਇਹਨਾਂ ਦੋਵੇਂ ਸ਼ਖਸੀਅਤਾਂ ਨੇ ਰਾਸ਼ਟਰੀ ਸੁਰੱਖਿਆ ਤੇ ਘਰੇਲੂ ਨੀਤੀ ਦੇ ਮੁੱਦਿਆਂ ਤੇ ਚਰਚਾ ਕੀਤੀ ਅਤੇ ਮਿਸਟਰ ਬਾਈਡਨ ਨੇ ਕਾਂਗਰਸ ਦੀ ਕਾਰਜ ਸੂਚੀ ਵਿੱਚ ਮਹੱਤਵਪੂਰਨ ਚੀਜ਼ਾਂ ਨੂੰ ਉਠਾਇਆ। ਮੀਟਿੰਗ ਦੇ ਸਿਖਰ ਤੇ ਸਿਰਫ ਇੱਕ ਪਲ ਲਈ ਮੌਜੂਦ ਪੱਤਰਕਾਰਾਂ ਦੇ ਸਾਹਮਣੇ ਦੋਵੇਂ ਹੀ ਸ਼ਖਸੀਅਤਾਂ ਨੇ ਹੱਥ ਮਿਲਾਇਆ ਤੇ ਤਸਵੀਰਾਂ ਜਨਤਕ ਕੀਤੀਆਂ ਗਈਆਂ। ਮਿਸਟਰ ਬਾਈਡਨ ਨੇ ਮਿਸਟਰ ਡੋਨਾਲਡ ਟਰੰਪ ਨੂੰ ਕਿਹਾ ਕਿ ਇਸ ਵਾਈਟ ਹਾਊਸ ਦੇ ਵਿੱਚ ਵਾਪਸ ਆਉਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਮਿਸਟਰ ਟਰੰਪ ਨੇ ਕਿਹਾ ਕਿ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇਹ ਪਰਿਵਰਤਨ ਜ਼ਰੂਰੀ ਹੁੰਦੇ ਨੇ ਤੇ ਇਹ ਨਿਰਵਿਘਨ ਪਰਿਵਰਤਨ ਦੇ ਵਿੱਚ ਟਰੰਪ ਆਪਣਾ ਅਹਿਮ ਯੋਗਦਾਨ ਪਾਉਣਗੇ। ਹਾਲਾਂਕਿ ਟਰੰਪ ਅਤੇ ਬਾਈਡਨ ਕਿਸੇ ਨੇ ਵੀ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ। ਇਹ ਮੀਟਿੰਗ ਬੁੱਧਵਾਰ ਨੂੰ ਸਵੇਰੇ 11 ਵਜੇ ਤੋਂ ਥੋੜ੍ਹੀ ਦੇਰ ਬਾਅਦ ਸ਼ੁਰੂ ਕੀਤੀ ਗਈ ਸੀ। ਵਾਈਟ ਹਾਊਸ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਵਾਈਟ ਹਾਊਸ ਦੇ ਚੀਫ ਆਫ ਸਟਾਫ ਜੈਫ ਜੀਐਂਸ ਅਤੇ ਵਾਈਟ ਹਾਊਸ ਦੀ ਆਉਣ ਵਾਲੀ ਚੀਫ ਆਫ ਸਟਾਫ ਸੂਜ਼ੀ ਵੈਲਸ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਸੀ। ਹਾਲਾਂਕਿ ਮੈਲਾਨੀਆ ਟਰੰਪ, ਜੋ ਕਿ ਫਸਟ ਲੇਡੀ ਬਣ ਗਏ ਨੇ, ਉਹਨਾਂ ਨੇ ਜਿਲ ਬਾਈਡਨ ਦੇ ਨਾਲ ਮੁਲਾਕਾਤ ਨਹੀਂ ਕੀਤੀ, ਜਦਕਿ ਇਹ ਰਿਵਾਜ਼ ਹੈ, ਰਵਾਇਤ ਮੁਤਾਬਿਕ ਫਸਟ ਲੇਡੀਜ਼ ਆਪਸ ਦੇ ਵਿੱਚ ਮਿਲਦੀਆਂ ਨੇ। ਮੈਲਾਨੀਆ ਟਰੰਪ ਨੇ 2016 ਵਿੱਚ ਮਿਸ਼ੈਲ ਓਬਾਮਾ ਦੇ ਨਾਲ ਤਾਂ ਮੁਲਾਕਾਤ ਕੀਤੀ ਸੀ। ਜਿਲ ਬਾਈਡਨ ਦੇ ਦਫ਼ਤਰ ਨੇ ਕਿਹਾ ਹੈ ਕਿ ਉਹਨਾਂ ਨੇ ਮੈਲਾਨੀਆ ਟਰੰਪ ਨੂੰ ਰਾਸ਼ਟਰਪਤੀ ਚੁਣੇ ਜਾਣ ਤੋਂ ਬਾਅਦ ਇੱਕ ਹੱਥ ਲਿਖਤ ਵਧਾਈ ਪੱਤਰ ਭੇਜਿਆ ਹੈ ਤੇ ਇਹ ਵੀ ਕਿਹਾ ਹੈ ਕਿ ਤਬਦੀਲੀ ਵਿੱਚ ਸਹਾਇਤਾ ਕਰਨ ਲਈ ਉਹਨਾਂ ਦੀ ਟੀਮ ਤਿਆਰੀ ਦਾ ਪ੍ਰਗਟਾਵਾ ਕਰ ਰਹੀ ਹੈ। ਮੈਲਾਨੀਆ ਟਰੰਪ ਦੇ ਦਫ਼ਤਰ ਨੇ ਇੱਕ ਬਿਆਨ ਦੇ ਵਿੱਚ ਕਿਹਾ ਸੀ ਕਿ ਸ਼੍ਰੀਮਤੀ ਟਰੰਪ ਵਾਈਟ ਹਾਊਸ ਦੇ ਵਿੱਚ ਅੱਜ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ, ਪਰ ਉਹ ਓਵਲ ਦਫ਼ਤਰ ਦੇ ਵਿੱਚ ਉਹਨਾਂ ਦੇ ਪਤੀ ਦੀ ਵਾਪਸੀ ਦੇ ਲਈ ਬਹੁਤ ਉਤਸ਼ਾਹਿਤ ਨੇ। ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ ਟਰੰਪ ਅਤੇ ਬਾਈਡਨ ਜੂਨ ਦੇ ਵਿੱਚ ਇੱਕ ਡਿਬੇਟ ਦੇ ਦੌਰਾਨ ਆਮੋ ਸਾਹਮਣੇ ਮਿਲੇ ਸੀ ਤੇ ਉਸ ਤੋਂ ਬਾਅਦ ਬੀਤੇ ਦਿਨ ਇਹਨਾਂ ਨੂੰ ਆਮੋ ਸਾਹਮਣੇ ਤੇ ਖੁਸ਼ ਵੇਖਿਆ ਗਿਆ ਹੈ। ਰਿਪਬਲਿਕਨ ਪਾਰਟੀ ਨੇ ਅਮਰੀਕੀ ਪ੍ਰਤੀਨਿਧੀ ਸਭਾ ਦੇ ਵਿੱਚ 218 ਸੀਟਾਂ ਜਿੱਤ ਲਈਆਂ ਨੇ। ਕੈਲੀਫੋਰਨੀਆ ਅਤੇ ਐਰੀਜ਼ੋਨਾ ਦੇ ਵਿੱਚ ਹੇਠਲੇ ਸਦਨ ਦੀਆਂ ਚੋਣਾਂ ਦੇ ਦੌਰਾਨ ਰਿਪਬਲਿਕਨ ਪਾਰਟੀ ਦੀ ਇਹ ਵੱਡੀ ਅਤੇ ਅਹਿਮ ਜਿੱਤ ਰਹੀ ਹੈ, ਜਿਸ ਤੋਂ ਬਾਅਦ ਡੋਨਾਲਡ ਟਰੰਪ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਅਮਰੀਕੀ ਸੰਸਦ ਦੇ ਹੇਠਲੇ ਸਦਨ ਹਾਊਸ ਆਫ ਰਿਪਰੈਜ਼ੈਂਟੇਟਿਵ ਵਿੱਚ ਰਿਪਬਲਿਕਨ ਪਾਰਟੀ ਨੇ 218 ਸੀਟਾਂ ਜਿੱਤ ਲਈਆਂ ਨੇ ਅਤੇ ਇਸ ਦੇ ਨਾਲ ਹੀ ਪਾਰਟੀ ਦਾ ਸੱਤਾ ਤੇ ਪੂਰਾ ਕਬਜ਼ਾ ਹੋ ਗਿਆ ਹੈ। ਐਰੀਜ਼ੋਨਾ ਅਤੇ ਕੈਲੀਫੋਰਨੀਆ ਵਿੱਚ ਹੇਠਲੇ ਸਦਨ ਦੀਆਂ ਸੀਟਾਂ ਤੇ ਜਿੱਤ ਨਾਲ ਰਿਪਬਲਿਕਨ ਪਾਰਟੀ ਨੇ ਪ੍ਰਤੀਨਿਧੀ ਸਭਾ ਵਿੱਚ 218 ਸੀਟਾਂ ਜਿੱਤੀਆਂ, ਜੋ ਬਹੁਮਤ ਦੇ ਬਰਾਬਰ ਹੈ। ਰਿਪਬਲਿਕਨ ਪਾਰਟੀ ਨੇ ਪਹਿਲਾਂ ਹੀ ਸੈਨੇਟ ਤੇ ਕਬਜ਼ਾ ਕਰ ਲਿਆ ਹੈ। ਰਿਪਬਲਿਕਨ ਪਾਰਟੀ ਦੇ ਨੇਤਾ ਅਤੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬੁੱਧਵਾਰ ਸਵੇਰੇ ਸੰਸਦ ਭਵਨ ਕੰਪਲੈਕਸ 'ਚ ਪ੍ਰਤੀਨਿਧੀ ਸਭਾ ਦੇ ਮੈਂਬਰਾਂ ਨਾਲ ਮੁਲਾਕਾਤ ਕੀਤੀ। ਸਦਨ ਵਿੱਚ ਟਰੰਪ ਦੇ ਸਹਿਯੋਗੀ ਪਹਿਲਾਂ ਹੀ ਸੰਕੇਤ ਦੇ ਚੁੱਕੇ ਨੇ ਕਿ ਉਹ ਸੱਤਾ ਤੋਂ ਬਾਹਰ ਹੋਣ ਦੌਰਾਨ ਉਹਨਾਂ ਨੂੰ ਪੇਸ਼ ਆਈਆਂ ਕਾਨੂੰਨੀ ਸਮੱਸਿਆਵਾਂ ਨਾਲ ਨਜਿੱਠਣ ਵਿੱਚ ਪਾਰਟੀ ਨੇਤਾ ਦਾ ਸਮਰਥਨ ਕਰਨਗੇ। ਚੁਣੇ ਗਏ ਰਾਸ਼ਟਰਪਤੀ ਨੇ ਬੁੱਧਵਾਰ ਨੂੰ ਕਿਹਾ ਕਿ ਉਹ ਅਟਾਰਨੀ ਜਨਰਲ ਦੇ ਅਹੁਦੇ ਲਈ ਪ੍ਰਤੀਨਿਧੀ ਮੈਟ ਗੇਟਸ ਨੂੰ ਨਾਮਜ਼ਦ ਕਰਨਗੇ, ਜੋ ਉਸ ਦੇ ਨਜ਼ਦੀਕੀ ਨੇ।
US ਨੇ ਆਪਣਾ ਦਸੰਬਰ 2024 ਦਾ ਵੀਜ਼ਾ ਬੁਲਟਨ ਜਾਰੀ ਕਰ ਦਿੱਤਾ ਹੈ, ਜਿਸ ਵਿੱਚ EB2 ਅਤੇ EB3 ਦੇ ਵਿੱਚ ਭਾਰਤੀਆਂ ਲਈ ਮਾਮੂਲੀ ਬੜ੍ਹਤ ਵੇਖਣ ਨੂੰ ਮਿਲ ਰਹੀ ਹੈ। ਇਹ ਪੂਰੇ ਵੇਰਵੇ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ EB1, 2, 3, 4 ਅਤੇ 5 ਦੇ ਨਾਲ ਸੰਬੰਧਿਤ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਦੇ ਤਹਿਤ ਭਾਰਤੀਆਂ ਨੂੰ ਅਤੇ ਬਾਕੀ ਪ੍ਰਵਾਸੀਆਂ ਨੂੰ ਵੀਜ਼ਾ ਦੀ ਸੁਵਿਧਾ ਮੁਹੱਈਆ ਕਰਵਾਈ ਜਾਵੇਗੀ।
US department of state ਦੇ ਕੌਂਸਲਰ ਮਾਮਲਿਆਂ ਦੇ ਬਿਊਰੋ ਨੇ ਆਪਣਾ ਦਸੰਬਰ 2024 ਵੀਜ਼ਾ ਬੁਲੇਟਿਨ ਜਾਰੀ ਕੀਤਾ ਹੈ, ਜਿਸ ਵਿੱਚ ਗ੍ਰੀਨ ਕਾਰਡ ਬਿਨੈਕਾਰਾਂ ਲਈ ਐਡਜਸਟਮੈਂਟ ਦਾ ਵੇਰਵਾ ਦਿੱਤਾ ਗਿਆ ਹੈ। ਭਾਰਤੀ ਬਿਨੈਕਾਰਾਂ ਲਈ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ EB2 ਅਤੇ EB3 ਮਾਮੂਲੀ ਤਰੱਕੀ ਵੇਖੀ ਗਈ ਹੈ, ਜਦਕਿ ਪਰਿਵਾਰ ਦੁਆਰਾ ਸਪਾਂਸਰ ਕੀਤੇ ਵੀਜ਼ਾ ਸ਼੍ਰੇਣੀਆਂ ਦੇ ਵਿੱਚ ਸਾਰੇ ਖੇਤਰਾਂ ਦੇ ਵਿੱਚ ਤਬਦੀਲੀਆਂ ਨਹੀਂ ਆਈਆਂ। ਹਾਲਾਂਕਿ ਇਹ ਬੜ੍ਹਤ ਮੁਕਾਬਲਤਨ ਛੋਟੀ ਹੈ, ਪਰ ਫਿਰ ਵੀ ਉਹਨਾਂ ਲੋਕਾਂ ਲਈ ਸਕਾਰਾਤਮਕ ਸੰਕੇਤ ਹੋ ਸਕਦੀ ਹੈ ਜੋ ਇਹਨਾਂ ਸ਼੍ਰੇਣੀਆਂ ਵਿੱਚ ਅਪਲਾਈ ਕਰ ਰਹੇ ਨੇ। ਵਿਦੇਸ਼ੀ ਕਾਮਿਆਂ ਨੂੰ ਅਮਰੀਕਾ ਦੀ ਸਥਾਈ ਨਿਵਾਸ ਪ੍ਰਾਪਤ ਕਰਨ ਦੀ ਆਗਿਆ ਦੇਣ ਵਾਲੀ EB3 visa ਸ਼੍ਰੇਣੀ ਵਿੱਚ ਭਾਰਤ ਲਈ ਅੰਤਮ ਐਕਸ਼ਨ ਕਟ-ਆਫ ਤਾਰੀਖ ਇੱਕ ਹਫ਼ਤੇ ਤੋਂ ਵਧ ਕੇ 8 ਨਵੰਬਰ 2024 ਹੋ ਗਈ ਹੈ। ਚੀਨ ਅਤੇ ਮੈਕਸੀਕੋ ਜਿਹੇ ਦੂਜੇ ਦੇਸ਼ਾਂ ਦੇ ਬਿਨੈਕਾਰਾਂ ਲਈ ਤਾਰੀਖਾਂ ਉਹੀ ਰਹਿਣਗੀਆਂ। ਬਿਨੈਕਾਰਾਂ ਕੋਲ ਉਹਨਾਂ ਦੇ ਮੌਜੂਦਾ ਸਥਾਨ ਦੇ ਆਧਾਰ ਤੇ ਦੋ ਮੁੱਖ ਰਸਤੇ ਹੁੰਦੇ ਨੇ। ਪਹਿਲਾ, ਅਮਰੀਕਾ ਵਿੱਚ ਪਹਿਲਾਂ ਤੋਂ ਹੀ ਰਹਿ ਰਹੇ ਲੋਕਾਂ ਲਈ ਇਹ ਪ੍ਰਕਿਰਿਆ ਉਹਨਾਂ ਨੂੰ ਆਪਣੀ ਵੀਜ਼ਾ ਸਥਿਤੀ ਨੂੰ ਇੱਕ ਸਥਾਈ ਨਿਵਾਸੀ ਵਿੱਚ ਬਦਲਣ ਦੀ ਆਗਿਆ ਦਿੰਦੀ ਹੈ ਤੇ ਦੂਜਾ, ਅਮਰੀਕਾ ਤੋਂ ਬਾਹਰਲੇ ਬਿਨੈਕਾਰਾਂ ਲਈ ਉਹਨਾਂ ਨੂੰ ਇੱਕ ਅਮਰੀਕੀ ਕੌਂਸੂਲੇਟ ਜਾਂ ਦੂਤਘਰ ਵਿੱਚ ਪ੍ਰਵਾਸੀ ਵੀਜ਼ਾ ਲਈ ਅਰਜ਼ੀ ਦੇਣੀ ਚਾਹੀਦੀ ਹੈ।
ਰੁਜ਼ਗਾਰ ਆਧਾਰਿਤ ਵੀਜ਼ਾ ਸ਼੍ਰੇਣੀਆਂ ਦੀ ਵੰਡ। ਵੀਜ਼ਾ ਬੁਲੇਟਿਨ ਵਿੱਚ ਰੁਜ਼ਗਾਰ ਆਧਾਰਿਤ ਵੀਜ਼ਿਆਂ ਲਈ ਪੰਜ ਸ਼੍ਰੇਣੀਆਂ ਦਾ ਵੇਰਵਾ ਦਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਹਰੇਕ ਵਿੱਚ ਉਪਲਬਧ ਕੁੱਲ ਵੀਜ਼ਿਆਂ ਦਾ ਖਾਸ ਪ੍ਰਤੀਸ਼ਤ ਹੈ। EB-1 ਤਰਜੀਹੀ ਕਰਮਚਾਰੀ ਦੇ ਵਿੱਚ ਗਲੋਬਲ ਰੁਜ਼ਗਾਰ ਆਧਾਰਿਤ ਵੀਜ਼ਿਆਂ ਦਾ 28.6% ਅਲਾਟ ਕੀਤਾ ਗਿਆ ਹੈ, ਜਿਸ ਵਿੱਚ EB-4 ਅਤੇ EB-5 ਵੀਜ਼ਿਆਂ ਤੋਂ ਕਿਸੇ ਵੀ ਸਰਪਲਸ ਸ਼ਾਮਿਲ ਹੈ। EB-2 advanced degree professional ਜਾਂ ਬੇਮਿਸਾਲ ਯੋਗਤਾ ਦੇ ਵਿੱਚ ਗਲੋਬਲ ਵੀਜ਼ਾ ਦਾ 28.6% ਪ੍ਰਾਪਤ ਕਰਦਾ ਹੈ ਤੇ ਨਾਲ ਹੀ EB-1 ਤੋਂ ਕੋਈ ਵੀ ਅਣਵਰਤਿਆ ਵੀਜ਼ਾ ਪ੍ਰਾਪਤ ਕਰਦਾ ਹੈ। EB-3 ਹੁਨਰਮੰਦ ਕਾਮੇ ਅਤੇ ਪੇਸ਼ੇਵਰਾਂ ਲਈ 28.6% ਵੀਜ਼ੇ ਦਿੱਤੇ ਗਏ ਨੇ, 10,000 ਹੋਰ ਕਾਮਿਆਂ ਲਈ ਵੀ ਰਾਖਵੇਂ ਨੇ। EB-4 ਵਿਸ਼ੇਸ਼ ਪ੍ਰਵਾਸੀਆਂ ਲਈ ਗਲੋਬਲ ਵੀਜ਼ਾ ਦਾ 7.1% ਹਿੱਸਾ ਪ੍ਰਾਪਤ ਕਰਦਾ ਹੈ, ਜਿਸ ਵਿੱਚ ਇੱਕ ਹਿੱਸਾ ਖਾਸ ਖੇਤਰਾਂ ਵਿੱਚ ਨਿਵੇਸ਼ਕਾਂ ਲਈ ਹੈ। EB-5 ਰੁਜ਼ਗਾਰ ਸਿਰਜਣਾ ਦੇ ਵਿੱਚ ਨਿਵੇਸ਼ਕਾਂ ਲਈ ਵਿਸ਼ਵ ਵਿਆਪੀ ਰੁਜ਼ਗਾਰ ਆਧਾਰਿਤ ਵੀਜ਼ਾ ਦਾ 7.1% ਨਿਰਧਾਰਿਤ ਕੀਤਾ ਗਿਆ ਹੈ। ਬੁਲੇਟਿਨ ਵਿੱਚ ਭਾਰਤ, ਮੈਕਸੀਕੋ, ਫਿਲੀਪੀਨਜ਼ ਅਤੇ ਹੋਰ ਖੇਤਰਾਂ ਲਈ ਪਰਿਵਾਰ ਆਧਾਰਿਤ ਵੀਜ਼ਾ ਸ਼੍ਰੇਣੀਆਂ ਲਈ ਕੋਈ ਅਪਡੇਟ ਨਹੀਂ ਕੀਤਾ ਗਿਆ। ਜ਼ਿਕਰ ਖਾਸ ਹੈ ਕਿ US ਵੀਜ਼ਾ ਬੁਲੇਟਿਨ ਇੱਕ ਮਹੀਨਾਵਾਰ ਪ੍ਰਕਾਸ਼ਨ ਹੈ, ਜੋ ਵੱਖ-ਵੱਖ ਸ਼੍ਰੇਣੀਆਂ ਵਿੱਚ ਗ੍ਰੀਨ ਕਾਰਡ ਬਿਨੈਕਾਰਾਂ ਲਈ ਤਰਜੀਹੀ ਤਾਰੀਖਾਂ ਪ੍ਰਦਾਨ ਕਰਦਾ ਹੈ। ਇਹ ਦਸਤਾਵੇਜ਼ ਬਿਨੈਕਾਰਾਂ ਨੂੰ ਇਹ ਸਮਝਣ ਵਿੱਚ ਮਦਦ ਕਰਦਾ ਹੈ ਕਿ ਉਹ ਕਤਾਰ ਵਿੱਚ ਪਹਿਲਾਂ ਤੋਂ ਮੌਜੂਦ ਵੀਜ਼ਾ ਅਰਜ਼ੀਆਂ ਦੀ ਗਿਣਤੀ ਦੇ ਆਧਾਰ ਤੇ ਇਮੀਗ੍ਰੇਸ਼ਨ ਪ੍ਰਕਿਰਿਆ ਵਿੱਚ ਕਦੋਂ ਅੱਗੇ ਵਧ ਸਕਦੇ ਨੇ। ਡਿਪਾਰਟਮੈਂਟ ਆਫ ਸਟੇਟ ਹਰ ਮਹੀਨੇ ਵੀਜ਼ਾ ਦੀ ਉਪਲਬਧਤਾ ਦੀ ਸਮੀਖਿਆ ਕਰਦਾ ਹੈ ਤੇ ਵੱਖ-ਵੱਖ ਸ਼੍ਰੇਣੀਆਂ ਵਿੱਚ ਲੰਬਿਤ ਅਰਜ਼ੀਆਂ ਦੀ ਗਿਣਤੀ ਦੇ ਆਧਾਰ ਤੇ ਵਿਵਸਥਾ ਕਰਦਾ ਹੈ। ਵੀਜ਼ਾ ਬੁਲੇਟਿਨ ਗ੍ਰੀਨ ਕਾਰਡ ਬਿਨੈਕਾਰਾਂ ਲਈ ਇੱਕ ਜ਼ਰੂਰੀ ਗਾਈਡ ਵਜੋਂ ਕੰਮ ਕਰਨਾ ਜਾਰੀ ਰੱਖਦਾ ਹੈ, ਉਹਨਾਂ ਨੂੰ ਇਹ ਸਮਝਣ ਵਿੱਚ ਮਦਦ ਕਰਦਾ ਹੈ ਕਿ ਉਹ ਅਮਰੀਕਾ ਦੀ ਇਮੀਗ੍ਰੇਸ਼ਨ ਪ੍ਰਕਿਰਿਆ ਵਿੱਚ ਕਿੱਥੇ ਖੜ੍ਹੇ ਨੇ। ਅਗਲੀ ਵੀਜ਼ਾ ਬੁਲੇਟਿਨ ਰਿਲੀਜ਼ ਜਨਵਰੀ 2025 ਵਿੱਚ ਹੋਣ ਦੀ ਉਮੀਦ ਹੈ।
ਓਹੀਓ ਦੇ ਸੰਸਦ ਮੈਂਬਰਾਂ ਨੇ ਇੱਕ ਅਜਿਹਾ ਫੈਸਲਾ ਲੈ ਲਿਆ ਹੈ, ਜਿਸ ਤੋਂ ਬਾਅਦ ਟਰਾਂਸਜੈਂਡਰ ਭਾਈਚਾਰੇ ਦੇ ਵਿੱਚ ਨਮੋਸ਼ੀ ਵੇਖਣ ਨੂੰ ਮਿਲ ਰਹੀ ਹੈ। ਓਹੀਓ ਦੇ ਸੰਸਦ ਮੈਂਬਰਾਂ ਨੇ ਟਰਾਂਸਜੈਂਡਰ ਵਿਦਿਆਰਥੀਆਂ ਦੀ ਬਾਥਰੂਮ ਤੱਕ ਪਹੁੰਚ ਦੇ ਉੱਤੇ ਪਾਬੰਦੀ ਲਗਾਉਣ ਵਾਲਾ ਬਿੱਲ ਪਾਸ ਕਰ ਦਿੱਤਾ ਹੈ।
ਓਹੀਓ ਸੈਨੇਟ ਨੇ ਬੀਤੇ ਦਿਨ ਟਰਾਂਸਜੈਂਡਰ ਵਿਦਿਆਰਥੀਆਂ ਦੇ ਬਾਥਰੂਮਾਂ ਦੀ ਵਰਤੋਂ ਕਰਨ ਤੇ ਪਾਬੰਦੀ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜੋ ਉਹਨਾਂ ਦੀ ਲਿੰਗ ਪਛਾਣ ਦੇ ਅਨੁਕੂਲ ਹੈ, ਤੇ ਇਹ ਉਪਾਅ ਰਿਪਬਲਿਕਨ ਗਵਰਨਰ ਮਾਈਕ ਡਿਵਾਈਨ ਨੂੰ ਭੇਜਿਆ ਗਿਆ ਹੈ। ਰਿਪਬਲਿਕਨ ਸਮਰਥਿਤ ਬਿੱਲ ਜਨਤਕ K-12 ਸਕੂਲਾਂ ਅਤੇ ਉੱਚ ਸਿੱਖਿਆ ਦੀਆਂ ਸੰਸਥਾਵਾਂ ਤੇ ਲਾਗੂ ਹੁੰਦਾ ਹੈ। ਇਸ ਲਈ ਸਕੂਲਾਂ ਨੂੰ ਸਕੂਲ ਦੀਆਂ ਇਮਾਰਤਾਂ ਅਤੇ ਸਕੂਲ ਦੁਆਰਾ ਸਪਾਂਸਰ ਕੀਤੇ ਸਮਾਗਮਾਂ ਲਈ ਵਰਤੀਆਂ ਜਾਂਦੀਆਂ ਸਹੂਲਤਾਂ ਦੋਵਾਂ ਵਿੱਚ ਜਨਮ ਸਮੇਂ ਜਾਂ ਨੇੜੇ ਨਿਰਧਾਰਿਤ ਕੀਤੇ ਗਏ ਲਿੰਗ ਦੇ ਆਧਾਰ ਤੇ ਨਿਵੇਕਲੇ ਵਰਤੋਂ ਲਈ ਮਰਦਾਂ ਤੇ ਔਰਤਾਂ ਵਿੱਚੋਂ ਕਿਸੇ ਇੱਕ ਲਈ ਵੱਖਰੇ ਬਾਥਰੂਮ, ਲਾਕਰ ਰੂਮ ਅਤੇ ਰਿਹਾਇਸ਼ ਨਿਰਧਾਰਿਤ ਕਰਨ ਦੀ ਲੋੜ ਹੁੰਦੀ ਹੈ। ਇਹ ਕਾਨੂੰਨ ਸਕੂਲ ਦੇ ਕਰਮਚਾਰੀਆਂ, ਐਮਰਜੈਂਸੀ ਜਾਂ ਛੋਟੇ ਬੱਚਿਆਂ ਜਾਂ ਅਪਾਹਜ ਲੋਕਾਂ ਦੀ ਮਦਦ ਕਰਨ ਵਾਲੇ ਲੋਕਾਂ ਤੇ ਲਾਗੂ ਨਹੀਂ ਹੋਵੇਗਾ ਅਤੇ ਸਕੂਲ ਹਜੇ ਵੀ ਸਿੰਗਲ ਵਰਤੋਂ ਅਤੇ ਪਰਿਵਾਰਕ ਬਾਥਰੂਮ ਸਹੂਲਤਾਂ ਪ੍ਰਦਾਨ ਕਰਨ ਦੇ ਯੋਗ ਹੋਣਗੇ।
ਓਹੀਓ ਦੇ ACLU ਨੇ ਗਵਰਨਰ ਨੂੰ ਇਸ ਉੱਤੇ ਹਸਤਾਖਰ ਨਾ ਕਰਨ ਦੀ ਅਪੀਲ ਕੀਤੀ ਹੈ, ਜਿਸ ਦੀ ਇਸ ਨੇ LGBTQ+ Ohio ਦੇ ਗੋਪਨੀਯਤਾ ਦੇ ਅਧਿਕਾਰ ਦੀ ਉਲੰਘਣਾ ਵਜੋਂ ਨਿੰਦਾ ਵੀ ਕੀਤੀ ਹੈ। ਘੱਟੋ-ਘੱਟ 11 ਰਾਜਾਂ ਨੇ ਪਬਲਿਕ ਸਕੂਲਾਂ ਵਿੱਚ ਟਰਾਂਸਜੈਂਡਰ ਲੜਕੀਆਂ ਅਤੇ ਔਰਤਾਂ ਨੂੰ ਲੜਕੀਆਂ ਤੇ ਔਰਤਾਂ ਦੇ ਬਾਥਰੂਮਾਂ ਅਤੇ ਕੁਝ ਮਾਮਲਿਆਂ ਵਿੱਚ ਹੋਰ ਸਰਕਾਰੀ ਸਹੂਲਤਾਂ ਦੇਣ ਤੇ ਪਾਬੰਦੀ ਲਗਾਉਣ ਵਾਲੇ ਕਾਨੂੰਨ ਅਪਣਾਏ ਹੋਏ ਨੇ। ਇਹ ਕਾਨੂੰਨ Alabama, Arkansas, Florida, Iowa, Kansas, Kentucky, ਉੱਤਰੀ ਡਕੋਟਾ, ਓਕਲਾਹੋਮਾ, ਟੈਨੇਸੀ ਅਤੇ ਊਟਾ ਦੇ ਵਿੱਚ ਲਾਗੂ ਨੇ। ਆਈਡਾਹੋ ਵਿੱਚ ਲਾਗੂ ਕਰਨ ਨੂੰ ਰੋਕਣ ਦਾ ਇੱਕ ਜੱਜ ਦਾ ਆਦੇਸ਼ ਵੀ ਲਾਗੂ ਕੀਤਾ ਗਿਆ ਹੈ।
ਜਾਂਦੇ ਜਾਂਦੇ ਇੱਕ ਵਾਰ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੋਨੇ ਦੀਆਂ ਕੀਮਤਾਂ ਤੇ।
18 ਕੈਰਟ 1 ਤੋਲਾ ਸੋਨੇ ਦੀ ਕੀਮਤ 671 US dollar ਤੇ ਬਰਕਰਾਰ ਹੈ। 22 ਕੈਰਟ 1 ਤੋਲਾ ਸੋਨੇ ਦੀ ਕੀਮਤ 820 US dollar ਤੇ ਬਰਕਰਾਰ ਹੈ। 24 ਕੈਰਟ 1 ਤੋਲਾ ਸੋਨੇ ਦੀ ਕੀਮਤ 870 US dollar ਦੇ ਉੱਤੇ ਬਰਕਰਾਰ ਹੈ। ਭਾਰਤੀ ਰੁਪਈਆਂ 'ਚ ਇਹਦਾ ਜ਼ਿਕਰ ਕੀਤਾ ਜਾਵੇ ਤਾਂ 18 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 56,642 ਰੁਪਏ, 22 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 69,220 ਰੁਪਏ ਤੇ 24 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 73,441 ਰੁਪਏ।
ਹੁਣ ਜ਼ਿਕਰ ਕਰਦੇ ਹਾਂ US dollar ਦਾ। ਅੱਜ ਇੱਕ US dollar ਦੀ ਕੀਮਤ 84 ਭਾਰਤੀ ਰੁਪਏ ਤੇ 41 ਭਾਰਤੀ ਪੈਸੇ ਦੇ ਬਰਾਬਰ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।